ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਦੇ ਸਾਂਝੇ ਫਰੰਟ ਵੱਲੋਂ ਪੰਜਾਬ ਦੇ ਲਾਰੇ ਲੱਪਿਆਂ ਤੇ ਝੂਠ ਦੀ ਪੰਡਾਂ ਵਿਰੁੱਧ ਪੰਜਾਬ ਸਰਕਾਰ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੀ ਅਰਥੀ ਫੂਕੀ ਗਈ, ਜਿਸ ਵਿੱਚ ਬੁਲਾਰੇ ਸਾਥੀਆਂ ਨੇ ਬੋਲਦੇ ਹੋਏ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਦੌਰਾਨ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਨਾਲ ਫਗਵਾੜਾ ਵਿਖੇ ਮੀਟਿੰਗ ਕਰਕੇ ਮੰਗਾਂ ਮੰਨਣ ਦਾ ਵਾਅਦਾ ਕੀਤਾ ਸੀ ਤੇ ਅਗਲੀ ਮੀਟਿੰਗ ਪੱਚੀ ਜੁਲਾਈ ਨੂੰ ਤੈਅ ਕੀਤੀ ਸੀ, ਪਰ ਮੁੱਖ ਮੰਤਰੀ ਵੱਲੋਂ ਬਾਰ-ਬਾਰ ਮੀਟਿੰਗਾਂ ਦੀ ਤਾਰੀਖ ਬਦਲਣ ਕਰਕੇ ਸਾਂਝੇ ਫਰੰਟ ਨਾਲ ਲਗਾਤਾਰ ਧੋਖਾ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਹੀ ਪੂਰੇ ਪੰਜਾਬ ਵਿੱਚ ਸਰਕਾਰ ਦੇ ਲਾਰੇ ਲੱਪਿਆਂ ਅਤੇ ਝੂਠ ਦੀਆਂ ਪੰਡਾਂ ਦੀ ਅਰਥੀ ਫੂਕੀ ਗਈ ਅਤੇ ਮੁਜ਼ਾਹਰੇ ਕੀਤੇ ਗਏ। ਬੁਲਾਰਿਆਂ ਨੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਬਿਜਲੀ ਕਾਮਿਆਂ ਦੀਆਂ ਹਾਦਸਿਆਂ ਵਿੱਚ ਹੋ ਰਹੀਆਂ ਮੌਤਾਂ ਨੂੰ ਰੋਕਣ ਲਈ ਠੋਸ ਕਦਮ ਚੁੱਕੇ ਜਾਣ ਅਤੇ ਹਾਦਸੇ ਦਾ ਸ਼ਿਕਾਰ ਹੋਏ ਕਾਮਿਆਂ ਦਾ ਮੁਆਵਜ਼ਾ ਵਧਾਇਆ ਜਾਵੇ, ਸਰਕਾਰੀ ਤੌਰ ਤੇ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਅਗਰ ਉਨ੍ਹਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ।
ਮੁਲਾਜ਼ਮ ਤੇ ਪੈਨਸ਼ਨ ਦੇ ਸਾਂਝਾ ਫਰੰਟ ਵੱਲੋਂ ਜੋ ਪੰਜ ਤੇ ਛੇ ਨੂੰ ਸਰਕਾਰ ਦੀਆਂ ਲਾਰਿਆਂ ਦੀਆਂ ਪੰਡ ਜਿਹੜੀ ਫੂਕਣੀ ਸੀ, ਉਹਦੇ ਸੰਬੰਧ ਵਿੱਚ ਅੱਜ ਗ੍ਰਾਮ ਮੰਡਲ ਨੇ ਉਹ ਅੱਜ ਪੰਡ ਫੂਕੀ ਆ। ਸਾਥੀਓ, ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਪੰਜਾਬ ਸਰਕਾਰ ਜਦੋਂ ਵਿਧਾਨ ਸਭਾ ਦੀ ਚੋਣ, ਜਲੰਧਰ ਚੋਣ ਜਿਹੜੀ ਚਿਵਲੀ ਚੋਣ ਸੀਗੀ, ਉਦੋਂ ਇਹ ਸਾ ਇਹਨਾਂ ਨੇ ਲਾਰਾ ਲਾਇਆ ਸੀਗਾ ਵੀ ਤੁਹਾਨੂੰ ਮੀਟਿੰਗ ਦੇ ਦੇਵਾਂਗੇ। ਪਰ ਸਾਥੀਓ, ਉਸ ਵੇਲੇ ਅਸੀਂ ਜੁਆਇੰਟ ਫੋਰਮ ਤੇ ਜੁਆਇੰਟ ਫੋਰਮ ਨੇ ਜੋ ਆ ਝੰਡਾ ਮਾਰਚ ਜਿਹੜਾ ਕਰਨਾ ਸੀਗਾ, ਉਹਦੇ ਸੰਬੰਧ ਵਿੱਚ ਸਾਨੂੰ ਫਗਵਾੜਾ ਵਿਖੇ ਮੁੱਖ ਮੰਤਰੀ ਨੇ ਮੀਟਿੰਗ ਦੇ ਕੇ ਕਿਹਾ ਸੀ ਕਿ ਤੁਹਾਡੀ ਜਿਹੜੀ ਮੀਟਿੰਗ ਆ ਉਹ ਤੁਹਾਡੀ ਛੇ ਤਰੀਕ ਛੇ ਛੇ ਜੂਨ ਨੂੰ ਕਰਾਵਾਂਗੇ। ਤੇ ਸਾਥੀਓ, ਉਸ ਵੀ ਹੁਣ ਚੋਣ ਜਾਬਤਾ ਆ, ਇਸ ਕਰਕੇ ਅਸੀਂ ਇਹ ਮੀਟਿੰਗ ਨਹੀਂ ਕਰਾ ਸਕਦੇ, ਨਾ ਤੁਹਾਡੀ ਮੰਗਾਂ ਮੰਨ ਸਕਦੇ ਆ। ਸਾਥੀਓ, ਸਮਾਂ ਲੰਘ ਗਿਆ, ਚੋਣਾਂ ਵੀ ਹੋ ਗਈਆਂ। ਉਦੋਂ ਬਾਅਦ ਸਾਨੂੰ ਦੋ ਦੋ ਅਗਸਤ ਦੀ ਡੇਟ ਦਿੱਤੀ ਹੋਈ ਸੀਗੀ, ਪਹਿਲਾਂ ਪੱਚੀ ਜੁਲਾਈ ਸੀ, ਹੁਣ ਦੋ ਅਗਸਤ ਦਿੱਤੀ ਹੋਈ ਸੀਗੀ। ਤੇ ਦੋ ਅਗਸਤ ਦੀ ਡੇਟ ਜਦੋਂ ਆਈ ਆ, ਉਦੋਂ ਵੀ ਸਾਨੂੰ ਲਾਰਾ ਲਾਤਾ ਵੀ ਤੁਹਾਨੂੰ ਜਿਹੜੀ ਆ ਬਾਈ ਅਗਸਤ ਦੀ ਜਿਹੜੀ ਡੇਟ ਦਿੱਤੀ ਆ। ਇਸ ਕਰਕੇ ਸਾਥੀਓ, ਮੁਲਾਜ਼ਮਾਂ ਵਿੱਚ ਭਾਰੀ ਰੋਸ ਆ, ਜਿਹਦੇ ਸੰਬੰਧ ਵਿੱਚ ਅੱਜ ਅਸੀਂ ਇਹ ਅੱਜ ਰੋਸ ਰੈਲੀ ਕੀਤੀ ਆ ਤੇ ਗ੍ਰਾਮ ਵਿੱਚ। ਤੇ ਅਸੀਂ ਅਸੀਂ ਆਪਣੀ ਜਥੇਬੰਦੀ ਨੂੰ ਇਹ ਕਹਾਂਗੇ ਵੀ ਜੇ ਸਰਕਾਰ ਇਹ ਗੱਲਾਂ ਨਹੀਂ ਮੰਨਦੀ ਤਾਂ ਹੋਰ ਤਿੱਖਾ ਸੰਘਰਸ਼ ਕੀਤਾ ਜਾਵੇ। ਇੰਨਾ ਕਹਿੰਦਾ ਹੋਇਆ ਧੰਨਵਾਦ ਸਾਥੀ।
ਪੈਨਸ਼ਨਰ ਐਸੋਸੀਏਸ਼ਨ ਤੇ ਮੁਲਾਜ਼ਮ ਫਰੰਟ ਦੇ ਸਾਂਝੇ ਫਰੰਟ ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਸੀਗੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਸੰਬੰਧ ਦੇ ਵਿੱਚ, ਵੀ ਜਿਹੜੀ ਪੰਜਾਬ ਸਰਕਾਰ ਵਾਰ-ਵਾਰ ਮੀਟਿੰਗਾਂ ਕਰਕੇ ਜਿਹੜੀ ਆ ਮੁਲਾਜ਼ਮਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ ਹੈਗੀ। ਤੇ ਜਿਮਨੀ ਚੋਣ ਦੇ ਵਿੱਚ ਜਿਸ ਤਰ੍ਹਾਂ ਅਸੀਂ ਮਾਰਚ ਕਰਨਾ ਸੀਗਾ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਕਿਹਾ ਸੀਗਾ ਵੀ ਅਸੀਂ ਤੁਹਾਡੇ ਨਾਲ ਜਲਦੀ ਜਿਹੜੀ ਆ ਇੱਕ ਫੈਸਲਾ ਲੈ ਕੇ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਤਾਂ ਪਰ ਸਾਥੀਓ, ਇਹ ਗੱਲ ਇਹ ਆ ਵੀ ਉਸ ਤੋਂ ਬਾਅਦ ਸਾਡੇ ਨਾਲ ਮੀਟਿੰਗ ਵੀ ਕੋਈ ਨਹੀਂ ਹੋਈ ਤੇ ਨਾ ਹੀ ਮੁੱਖ ਮੰਤਰੀ ਸਾਹਿਬ ਨੇ ਕੀਤੀ ਆ।
ਉਸ ਤੋਂ ਬਾਅਦ ਮੰਨ ਲਓ ਲਾਰਾ ਸਾਨੂੰ ਇਹ ਲਿਆ ਵੀ ਪੱਚੀ ਜੁਲਾਈ ਨੂੰ ਜਿਹੜੀ ਤੁਹਾਡੀ ਮੀਟਿੰਗ ਕਰਕੇ ਤੁਹਾਡੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ, ਪਰ ਪੱਚੀ ਜੁਲਾਈ ਦੀ ਡੇਟ ਲੰਘ ਗਈ। ਉਸ ਤੋਂ ਬਾਅਦ ਦੋ ਅਗਸਤ ਜਿਹੜਾ ਸਮਾਂ ਦੇ ਦਿੱਤਾ ਗਿਆ, ਪਰ ਦੋ ਅਗਸਤ ਦੀ ਵੀ ਜਿਹੜੀ ਡੇਟ ਲੰਘਾਤੀ ਹੈ ਤੇ ਹੁਣ ਬਾਈ ਅਗਸਤ ਦਾ ਕਿਹਾ ਸੀਗਾ ਵੀ ਬਾਈ ਅਗਸਤ ਨੂੰ ਜਿਹੜੀ ਆ ਤੁਹਾਡੇ ਨਾਲ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ ਉਹ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਅਸੀਂ ਆਸ ਕਰਦੇ ਹਾਂ ਵੀ ਜੇ ਬਾਈ ਤਰੀਕ ਤੱਕ ਇਹ ਮੰਨ ਲਓ ਸਾਡੀਆਂ ਮੰਗਾਂ ਮੰਨ ਲੈਂਦੀ ਆ ਤਾਂ ਵਧੀਆ ਗੱਲ ਆ, ਪਰ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖਾ ਸੰਘਰਸ਼ ਕੀਤਾ ਜਾਊਗਾ।